ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਹੁਣ ਵੱਜ ਗਏ ਨੇ ਜੀ 2:45। ਤੇ ਪਹਿਲਾਂ ਆਪਾਂ ਬਾਜ਼ਾਰ ਜਾ ਕੇ ਆਏ ਸੀਗੇ, ਬਾਜ਼ਾਰੋਂ ਸੁਖਮਨ ਹੋਰਾਂ ਦੇ ਕੱਪੜੇ ਲਿਆਂਦੇ ਨੇ, ਆ ਕੇ ਚਾਹ ਪਾਣੀ ਪੀਤਾ ਗਾ, ਦੁਪਹਿਰਾ ਦੁਪਹਿਰਾ ਘੰਟਾ ਦਮ ਲੈਤਾ ਗਾ। ਅਸੀਂ 1:30 ਵਜੇ ਤੋਂ 1:45 ਘਰੇ ਆ ਗਏ ਸੀ, ਘੰਟਾ ਹੋ ਗਿਆ ਸਾਨੂੰ ਆਇਆਂ ਨੂੰ। ਤੇ ਦਮ ਲੈਤਾ ਗਾ, ਕੱਪੜਾ ਲੀੜਾ ਲਿਆਂਦਾ, ਤੁਹਾਨੂੰ ਉਹ ਵੀ ਦਿਖਾਵਾਂਗੇ ਵੀ ਕਹੇ ਜਾਏ। ਸੁਖਮਨ ਤੇ ਗੁਰਮਨ ਦੇ ਕੱਪੜੇ ਲਿਆਂਦੇ ਨੇ, ਦੋ ਸੂਟ ਗੁਰਮਨ ਦੇ ਲਿਆਂਦੇ ਨੇ, ਬਣੇ ਬਣਾਏ ਲਿਆਂਦੇ ਨੇ ਰੈਡੀਮੇਡ, ਤੇ ਦੋ ਗੁਰਮਨ ਦੇ ਲਿਆਂਦੇ ਨੇ, ਦੋ ਸੁਖਮਨ ਦੇ ਲਿਆਂਦੇ ਨੇ, ਕਿਉਂਕਿ ਹੁਣ ਪਤਾ ਹੀ ਹੈ ਨਾ, ਬੱਚਿਆਂ ਨੂੰ ਛੁੱਟੀਆਂ ਹੋ ਗਈਆਂ, ਕਿਤੇ ਜਾਣਾ ਪੈ ਜਾਂਦਾ ਗਾ। ਮੈਂ ਇਹਨਾਂ ਨੂੰ ਹੈ ਨਹੀਂ ਸੀਗੇ ਪਤਲੇ ਕੱਪੜੇ, ਹਜੇ ਲਿਆਂਦੇ ਨਹੀਂ ਸੀਗੇ। ਤੇ ਬਾਕੀ ਅਸੀਂ ਲਿਆਂਦੇ ਨੇ ਜੀ, ਸੋਫਿਆਂ ਦਾ ਕੱਪੜਾ ਲਿਆਂਦਾ ਗਾ ਮੈਂ, ਤੇ ਸੋਫਿਆਂ ਦਾ ਕਵਰ ਸਿਆਉਣੇ ਨੇਗੇ। ਉਹ ਮਗਰ ਹੀ ਭਾਈ ਆ ਗਏ ਕਵਰ ਸਿਆਉਣ ਵਾਲੇ, ਤੇ ਉਹ ਭਾਈ ਕਵਰ ਚੜਾਈ ਜਾਂ ਸਿਉਈ ਜਾਂਦੇ ਨੇਗੇ, ਚੜਾਉਣਗੇ। ਤੇ ਆ ਕੇ ਹਜੇ ਅਸੀਂ ਚਾਹ ਹੀ ਫੜੀ ਸੀ, ਉਹਦੀ ਮਗਰ ਹੀ ਭਾਈ ਆ ਗਏ ਸਿਆਉਣ ਵਾਲੇ। ਉਹਦੀ ਲੌਂਗੋਵਾਲ ਤੋਂ ਕੱਪੜਾ ਲਿਆਂਦਾ ਸੀ, ਉਹਨਾਂ ਨੂੰ ਕਿਹਾ ਭਾਈ ਮੈਂ ਕਿਹਾ ਤੁਸੀਂ ਹਨਾ ਦਰਜੀ ਟੇਲਰ ਨੂੰ ਵੀ ਭੇਜ ਦਿਓ, ਤੇ ਕਿਉਂਕਿ ਫਿਰ ਇਹ ਨਾਪ ਦੇ ਕੋਲ ਬਹਿ ਕੇ ਸਿਉਣਗੇ ਭਾਈ ਸੋਫਿਆਂ ਦੇ, ਹਨਾ, ਨਾਲ ਹੁੰਦੇ ਨਾਪ ਲੈ ਲੈ ਸਿਉਂਦੇ ਨੇਗੇ, ਤੇ ਉਹ ਸਿਉਂਦੇ ਨੇ। ਤੁਹਾਨੂੰ ਦਿਖਾਵਾਂਗੇ ਹਨਾ ਕੱਪੜਾ ਕਿਵੇਂ ਦਾ, ਕਿਹੋ ਜਿਹੇ ਚੜ੍ਹੇ ਨੇ ਆਪਣੇ। ਮੈਂ ਲਿਆਂਦਾ ਸੁਰਮਈ ਜਿਹਾ ਲਿਆਂਦਾ ਕੱਪੜਾ, ਤੇ ਸਲੀਣ ਜੀ ਵਾਂਗੂ ਬੁਰੀ ਜੀ ਵਾਲਾ ਹਨਾ, ਕੱਪੜਾ ਵਧੀਆ ਗਾ। ਤੇ ਮਹਿੰਗਾਈ ਬਹੁਤ ਹੋਈ ਪਈ ਆ ਕੱਪੜੇ ਲੀੜੇ ਦੀ, ਕੁਛ ਨਹੀਂ ਆਉਂਦਾ। ਕਿੰਨੇ ਪੈਸੇ ਲਾ ਆਈਆਂ ਸੀ ਮੈਂ ਤੇ ਸੁਖਮਨ ਅੱਜ ਨੇ। ਹਾਂ, ਕਿੰਨੇ ਪੈਸੇ ਲਾਈਆਂ, ਸਕੂਟਰੀ ਤੇ ਗਏ ਤੇ ਮੱਚ ਗਈਆਂ ਲੋ ਨਾਲ ਨੇ, ਇੰਨੀ ਹਵਾ ਚੱਲਦੀ ਸੀ ਤਾਂ ਵੀ।
ਲੱਗ ਗਿਆ ਪਤਾ ਜੇ?
ਪਤਾ ਤਾਂ ਪੁੱਤ ਲੱਗਦੀ ਹੈ, ਜੇਠ ਦਾ ਤਾਂ ਪਤਾ ਲੱਗ ਹੀ ਗਿਆ। ਸੁਖਮਨ ਗੁਰਮਨ ਆ ਕਹਿੰਦੀ, ਮੰਮਾ ਤੈਨੂੰ ਜੇਠ ਦਾ ਪਤਾ ਲੱਗ ਗਿਆ।
ਨਾ, ਜੇਠ, ਹਾਂ। ਰੋਜ਼ 1:30 ਵਜੇ ਆਉਣਾ ਕਿੰਨਾ ਔਖਾ।
ਮੈਂ ਇੱਕ ਤਾਂ ਆਪ ਕਹਿਣੀ ਆ ਪੁੱਤ, ਮੈਂ ਕਿਦੋਂ ਕਹਿਣੀ ਵੀ ਤੁਸੀਂ ਸੌਖੀ ਆਉਣੇ, ਕਹਿੰਦੇ ਹੁਣ ਮੰਮਾ ਤੈਨੂੰ ਪਤਾ ਲੱਗ ਗਿਆ, ਅੱਜ ਆਈ ਤੀ 1:30 ਵਜੇ, ਅਸੀਂ ਰੋਜ਼ 1:30 ਵਜੇ ਆਉਣੇ ਆਂਗੇ। ਮੈਂ ਤਾਂ ਆਪ ਹੀ ਕਹਿਣੀ ਆ, ਤੁਸੀਂ ਕਿਹੜਾ ਸੌਖੀਆਂ ਆਉਂਦੀਆਂ ਸੀਆਂ।
ਅਸੀਂ ਸਕੂਲੋਂ ਟਿਊਸ਼ਨ ਤੱਕ ਜਾਂਦੀਆਂ ਮੱਚ ਜਾਂਦੀਆਂ, ਇਹਦੇ ਨਾਲ ਇੰਨੀ ਕੁ ਜਗ੍ਹਾ ਹੁੰਦੀ ਆ।
ਉਹ ਅੱਜ ਹਜੇ ਇੰਨਾ ਹਵਾ ਚੱਲਦੀ ਸੀ, ਮੇਰਾ ਸਿਰ ਦੁਖਣ ਲੱਗ ਗਿਆ ਸੀ, ਸੱਚ ਪੁੱਛੋ ਹਨਾ। ਬੱਚੇ ਰੋਜ਼ ਜਾਂਦੇ ਨੇਗੇ, ਇਹਨਾਂ ਨੂੰ ਤਾਂ ਔਖਾ ਹੀ ਆ। ਬਾਕੀ ਤਾਂ ਹੀ ਕਹਿੰਦੇ ਸਾਰੇ, ਕਦੋਂ ਭਗਵੰਤ ਮਾਨ ਛੁੱਟੀਆਂ ਕਰੂ, ਭਗਵੰਤ ਮਾਨ ਕਦੋਂ ਛੁੱਟੀਆਂ ਕਰੂ। ਚਲੋ ਹੁਣ ਛੁੱਟੀਆਂ ਹੋ ਗਈਆਂ, ਵਧੀਆ ਹੋ ਗਿਆ। ਤੇ ਮੈਂ ਇੱਥੇ ਨਾ ਉੱਪਰ ਆ ਗਈ ਸੀ ਇਹਨਾਂ ਕੋਲੇ, ਕਿਉਂਕਿ ਫੋਨ ਸੀ ਤਾਂ ਸੀ, ਨਹੀਂ ਤਾਂ ਆਪਾਂ ਤੁਹਾਨੂੰ ਕੱਪੜੇ ਦਿਖਾਵਾਂਗੇ ਜਿਹੇ ਜਿਹੇ ਲਿਆਈਆਂ ਨੇ ਸੁਖਮਨ ਹੋਰੀਆਂ। ਤੇ ਨਾਲੇ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਸੋਫਿਆਂ ਦੇ ਕਵਰ ਨੇ। ਆਪਾਂ ਬਸ ਹੁਣ ਆਥਣ ਦੇ ਕੰਮ ਸ਼ੁਰੂ ਹੁੰਦੇ ਨੇਗੇ, ਆਪਾਂ ਆਥਣ ਦੇ ਕੰਮ ਧੰਦਾ ਕਰਦੇ ਆਂ ਤੇ ਸਾਰਾ ਦਿਨ ਬਿਜੀ ਬਿਜੀ ਚੱਲਦੇ ਆਂਗੇ ਹਨਾ। ਤੇ ਸਰਦਾਰ ਜੀ ਗਏ ਹੋਏ ਨੇ ਜੀ ਖੇਤ। ਤੁਹਾਨੂੰ ਪਤਾ ਹੀ ਹੈ ਝੋਨੇ ਦੀਆਂ ਤਿਆਰੀਆਂ ਹੋ ਰਹੀਆਂ ਨੇ, ਪਹਿਲਾਂ ਹਫ਼ਤਾ ਪਹਿਲਾਂ ਹੀ ਤਿਆਰੀਆਂ ਹੋਣ ਲੱਗ ਜਾਂਦੇ ਨੇ, ਵੱਟਾਂ ਘੜਦੇ ਨੇਗੇ ਹਨਾ।
ਤੇ ਇਸ ਕਰਕੇ ਬਸ ਆਪਣੇ ਇਸ ਤਰ੍ਹਾਂ ਕੰਮ ਚੱਲੀ ਜਾਂਦੇ ਨੇਗੇ। ਤੇ ਆਪਾਂ ਜਾਂਦੇ ਹਾਂ ਥੱਲੇ, ਮੈਂ ਜਾਂਦੀ ਹਾਂ ਜੀ ਹੁਣ ਥੱਲੇ, ਕਿਉਂਕਿ ਥੱਲੇ ਜਾਂਦੀ ਆਂਗੀ, ਥੱਲੇ ਜਾ ਕੇ ਤੁਹਾਨੂੰ ਦਿਖਾਉਣੀ ਆਂਗੀ ਪਹਿਲਾਂ ਤਾਂ ਕੱਪੜਾ ਤੇ ਨਏ ਹਨਾ। ਕੱਪੜੇ ਵਾਲੇ ਭਾਈ ਚੜਾਉਂਦੇ ਨੇਗੇ ਮਸ਼ੀਨ, ਆਪਦੀ ਮਸ਼ੀਨ ਲਿਆਏ ਨੇ, ਆਪਦਾ ਸਾਰਾ ਕੁਛ ਲਿਆਏ ਨੇ ਵਿਚਾਰੇ। ਸਬਜ਼ੀ ਸੁਬਜ਼ੀ ਕੱਟਦੇ ਆ। ਬੱਦਲਵਾਈ ਇਹੋ ਜਿਹੀ ਵੇਲੇ ਹੋ ਜਾਂਦੀ ਹੈਗੀ, ਪਤਾ ਨਹੀਂ ਕਿਆ ਕਾ ਕਿੱਦੇ ਕੁ ਹਟੂਗੀ ਇਹ, ਐਂ ਨੀ ਪਤਾ ਹਨੇਰੀ ਆ ਜੇ। ਲੋ ਜੀ, ਵੀਰ ਨਾ ਆ ਗਏ ਨੇ ਟੇਲਰ ਆਪਣੇ ਸਿਉਣ ਲਈ ਸੋਫਿਆਂ ਦਾ ਕੱਪੜਾ। ਤੇ ਵੀ ਸਲੀਨ ਦਾ ਕੱਪੜਾ ਵੱਜਦਾ ਕਿ ਵੱਜਦਾ, ਮੈਨੂੰ ਤਾਂ ਪਤਾ ਨਹੀਂ, ਉਹ ਭਾਈਆਂ ਨੇ ਦਿੱਤਾ, ਕਹਿੰਦੇ ਵੈਲਵਟ। ਅੱਛਾ। ਲੋ ਜੀ, ਵੈਲਵਟ ਹੈ ਕੱਪੜਾ। ਤੇ ਮੈਨੂੰ ਤਾਂ ਐ ਸੀ, ਮੈਂ ਕਿਹਾ ਬੁਰੀ ਜੀ ਲੈ ਜਾਓ, ਭਾਈ ਕਹਿੰਦੇ ਲੈਂਦੀ ਨਹੀਂ ਹੈਗੀ। ਗਰਦ ਪਈ ਜਾਂਦੀ ਸੀ ਇਹਨਾਂ ਤੇ, ਘੋਲ ਹੋਈ ਪਈ ਸੀ ਚੜਾਉਣ ਦੀ। ਆ ਵੀਰਾ ਕੱਟ ਕੱਟ ਦਿੰਦਾ, ਵੀਰਾ ਚੜਾਉਂਦਾ ਵਿਚਾਰਾ ਸਿਉਂ ਕੇ। ਲੋ ਜੀ, ਜਿਹੜੀਆਂ ਭੈਣਾਂ ਨੇ ਸਿਮਾਉਣੇ ਹੋਣਗੇ, ਆਪਾਂ ਨੰਬਰ ਦੇ ਦਾਂਗੇ ਵੀਰਾਂ ਦਾ। ਨੇੜੇ ਤੇੜੇ ਦੀਆਂ ਨੇ ਹਨਾ, ਸਿਲਾਈ ਕਰਾ ਸਕਦੀਆਂ ਨੇ ਸੂਟਾਂ ਦੇ ਕੱਪੜੇ ਤੇ ਭਾਈਆਂ ਤੋਂ। ਇਹ ਸਾਡੇ ਪਿੰਡੋਂ ਹੀ ਨੇ, ਨੇੜੇ ਹੀ ਨੇ ਤੇ ਪੰਧੇਰਾਂ ਤੋਂ ਹੀ ਨੇਗੇ। ਮੇਰਾ ਪੇਕਾ ਪਿੰਡ ਰਾਜੀ ਆ ਜੀ, ਤੇ ਭਾਈ ਪੰਧੇਰਾਂ ਤੋਂ ਹੀ ਨੇ, ਨਾਲ ਹੀ ਨੇ, ਨੇੜੇ ਹੀ। ਲੋ ਜਦੋਂ ਸਿਉਂਤੇ ਗਏ ਚੜ੍ਹ ਕੇ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਣੇ ਸੋਫਿਆਂ ਦੀ ਲੁੱਕ ਕਿਵੇਂ ਆਈ ਹੈਗੀ। ਨਹੀਂ ਚਲੋ ਪਰਾਂ ਰਿਸਕ ਜਾਣਗੇ, ਥੱਲੋਂ ਸਫਾਈ ਹੋ ਜੂਗੀ। ਉਧਰਲਾ ਕਮਰਾ ਆਪਾਂ ਵਿਹਲਾ ਕੀਤਾ ਗਾ, ਹਜੇ ਉਹ ਤਿਆਰ ਨਹੀਂ ਕਰਵਾਇਆ ਕਮਰਾ। ਫਿਰ ਆਪਾਂ ਸੋਫੇ ਇੱਧਰ ਡਰਾਇੰਗ ਰੂਮ ਉਧਰ ਬਣਾਵਾਂਗੇ ਹਨਾ। ਤੇ ਹਜੇ ਸਾਡੇ ਬਸ ਜਗ੍ਹਾ ਜੁਗਾ ਤੰਗੀ ਹੋਈ ਹੈਗੀ। ਫਿਰ ਦਿਖਾਉਣੇ ਤੁਹਾਨੂੰ ਕਹੇ ਜਿਹੀ ਲੁੱਕ ਆਊਗੀ ਆਪਣੇ ਸੋਫਿਆਂ ਦੀ। ਲੋ ਜੀ, ਆਪਣੇ ਵੀਰਾਂ ਨੇ ਸੋਫਿਆਂ ਦੇ ਕੱਪੜੇ ਸਿਉਂ ਦਿੱਤੇ ਨੇ, ਚੜ੍ਹਾ ਦਿੱਤੇ ਨੇ, ਬਹੁਤ ਹੀ ਸਫਾਈ ਦਾ ਕੰਮ ਕੀਤਾ ਹੈਗਾ। ਜਿਹੜੀਆਂ ਮੇਰੀਆਂ ਭੈਣਾਂ ਨੇ ਸੋਫਿਆਂ ਦੇ ਕੱਪੜੇ ਚੜਾਉਣੇ ਨੇ, ਇਹ ਵੀਰਾ ਨਾ ਤੁਹਾਨੂੰ ਨੰਬਰ ਬੋਲ ਦੂਗਾ ਆਪਦਾ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਲਿਓ ਵੀਰੇ ਨਾਲ। ਤੇ ਹਾਂ ਵੀਰੇ, ਬੋਲ ਦਿਓ ਨੰਬਰ।
ਕੋਈ ਨਾ, ਮੈਂ ਇਹਦਾ ਉਧਰਲੇ ਕਮਰੇ।
ਕੋਈ ਨਾ, ਅਸੀਂ ਉਧਰ ਲਾਵਾਂਗੇ ਵੀਰੇ ਤਾਂ।
ਉੱਥੇ ਰੇਤਾ ਆਉਂਦਾ ਬਾਹਲਾ। ਕਰ ਲਾਂਗੇ ਫਿਰ।
9153 ਜੀ, 19276।
ਦੇਖ ਕੇ ਬੋਲ ਦਿਓ ਵੀਰੇ ਸਹੀ।
99153 ਜੀ।
99153।
19276 ਜੀ।
19276।
ਹਾਂਜੀ।
ਲੋ ਵੀਰੇ, ਜਿਹਨੂੰ ਭੈਣਾਂ ਨੂੰ ਲੋੜ ਆ ਸੰਪਰਕ ਕਰ ਸਕਦੇ ਨੇ ਫੋਨ ਕਰਕੇ ਵੀਰਾਂ ਨਾਲ। ਤੇ ਬਹੁਤ ਸਫਾਈ ਦਾ ਕੰਮ ਕੀਤਾ ਗਾ।
ਆ ਆਪਾਂ ਫੜ ਲੈਣੇ, ਕੋਈ ਪੁੱਛ ਲੈਂਦਾ ਨਾ।
ਹਾਂ, ਆਹ ਕਾਰਡ ਆ ਵੀਰਾਂ ਦਾ। ਤੇ ਜ਼ਰੂਰ ਜਿਹਨੇ ਭੈਣਾਂ ਨੇ ਸਿਲਾਈ ਕਰਾਉਣੇ ਹੋਣਗੇ, ਨੇੜੇ ਤੇੜੇ ਦੀਆਂ ਪਿੰਡਾਂ ਵਾਲੀਆਂ ਨੇ ਹਨਾ, ਜ਼ਰੂਰ ਸਿਲਾਈ ਕਰਾਇਓ। ਤੇ ਹੁਣ ਦੇਖਦੇ ਆਂ ਵੀਰਾਂ ਨੂੰ ਮੈਂ ਪੇਟੀਆਂ ਦੇ ਕਵਰ ਦਾ ਵੀ ਨਾਪ ਦਿੰਦੇ ਆਂਗੇ, ਬਣਾ ਦੇਣਗੇ ਹਨਾ, ਤੇ ਕੱਪੜਾ ਲਿਆ ਕੇ ਦੇ ਦਾਂਗੇ ਵੀਰਾਂ ਨੂੰ। ਤੇ ਬਹੁਤ ਸਫਾਈ ਦਾ ਕੰਮ ਕੀਤਾ, ਧੰਨਵਾਦ ਵੀਰੇ ਤੁਹਾਡਾ ਹਨਾ। ਸਾਡੇ ਤਾਂ ਸਾਲ ਹੋ ਗਿਆ ਸੀ, ਅੱਜ ਸਮਿਆਉਣੇ ਸਵੇਰ ਸਮਿਆਉਣੇ ਘੋਲ ਹੋਈ ਪਈ ਸੀ, ਕੱਪੜਾ ਲਿਆਂਦਾ ਪਿਆ ਸੀ। ਲੋ ਜੀ, ਇਹ ਵੀਰਾਂ ਨੇ ਪਰਦੇ ਵੀ ਸਿਉਂਦੇ ਨੇ ਕਮਰੇ ਦੇ, ਸੋਫਿਆਂ ਦੇ ਕੱਪੜੇ, ਪੇਟੀਆਂ ਦੇ ਕਵਰ ਹਨਾ, ਜੋ ਵੀ ਕਿਸੇ ਨੇ ਸਿਲਾਈ ਕਰਾਉਣੇ ਹੋਣਗੇ, ਤੁਸੀਂ ਆਪਦਾ ਨਾਪ ਦੇ ਕੇ ਹਨਾ, ਵਿੰਡੋ ਦਾ ਜਾਂ ਕੋਈ ਕਿਸੇ ਦਾ ਵੀ ਕਵਰ ਬਣਵਾਉਣਾ ਹੈਗਾ, ਤੇ ਇਹ ਦਿੱਤੇ ਆਪਣੇ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਵੀਰਾਂ ਦਾ, ਤੇ ਤੁਸੀਂ ਜ਼ਰੂਰ ਇੱਕ ਵਾਰੀ ਸਿਲਾਈ ਕਰਾਇਓ ਵੀਰਾਂ ਤੋਂ ਪਰਦੇ ਤੇ ਸੋਫਿਆਂ ਦੇ ਕੱਪੜੇ, ਪੇਟੀਆਂ ਦੇ ਕਵਰ, ਜੋ ਵੀ ਕਵਰ ਸਿਵਾਉਣੇ ਹੋਣ, ਕਾਸੇ ਵੀ ਚੀਜ਼ ਦੇ ਸਿਵਾਉਣੇ ਹੋਣਗੇ, ਜ਼ਰੂਰ ਸਿਵਾਇਓ ਇਹਨਾਂ ਤੋਂ।
ਜੀ ਆਪਾਂ ਨੇ ਹਨਾ ਭਾਈ ਬਾਗੇ ਨੇ ਝਾੜੂ ਲਾ ਕੇ ਆਪਾਂ ਨੇ ਉਹ ਕਰਤਾ। ਆਹ ਨਾ ਕੱਪੜਾ ਬਚ ਗਿਆ ਸੀਗਾ, ਥੱਲੇ ਭਾਈ ਮੇਚ ਦਾ ਕਰ ਗਏ ਇਸ ਤਰ੍ਹਾਂ। ਉੱਪਰ ਆਪਾਂ ਭਾਈਆਂ ਕੋਲ ਕਵਰ ਵੀ ਸੀ, ਆਪਾਂ ਕਵਰ ਲਿਆ। ਤੇ ਲੋ ਜੀ, ਆਏ ਆਪਣਾ ਕਮਰਾ ਨਾ ਵਧੀਆ ਹੋ ਗਿਆ। ਉੱਤੇ ਵਿਖਾਓ ਤੇ ਗਰਦ ਨਹੀਂ ਪਊਗੀ। ਉਹ ਪਏ ਵਾਧੂ ਹੀ ਸੀਗੇ, ਉਹ ਵੀ ਚੜਾ ਦਿੱਤੇ ਨੇਗੇ। ਤੇ ਹੁਣ ਤੁਹਾਨੂੰ ਦਿਖਾਵਾਂਗੇ ਕੱਪੜੇ। ਅੱਡੋ ਅੱਡ ਕਰ ਲਏ ਸੀ ਇਹਨਾਂ ਨੇ ਤਾਂ, ਸੁਖਮਨ ਹੋਰੀਆਂ ਨੇ ਤਾਂ।
ਗਲੜੇ ਦੀ ਹੋ ਗਈ ਨਾ।
ਹਾਂ, ਲੋ ਜੀ, ਪਹਿਲਾਂ ਆਪਾਂ ਦਿਖਾਵਾਂਗੇ ਤੁਹਾਨੂੰ ਸੁਖਮਨ ਦੇ ਇਸ ਤਰ੍ਹਾਂ ਕੁੜਤਾ ਜਿਹੇ ਜਿਹੜੇ ਹੁਣ ਕੁੜਤੇ ਚੱਲੇ ਉਹ ਨੇ ਜੀ। ਲੋ ਜੀ, ਆਹ ਹੈਗਾ ਸੁਖਮਨ ਦਾ। ਇਹਦੇ ਨਾਲ ਦੇ ਕਲਰ ਤੇਰਾ ਪਾਇਆ ਹੋਇਆ ਹੈ ਨਾ ਸੂਟ ਦਾ। ਅੱਜ ਜਿਹੜਾ ਸੂਟ ਪਹਿਲੇ ਦਿਨ ਪਾ ਕੇ ਗਈ ਸੀ ਸੁਖਮਨ। ਇਹ ਨਾਲ
ਇਹਦੀ ਪੈਂਟ ਹੈਗੀ ਆ ਜੀ।
ਪੈਂਟ ਸੱਚ ਇਹਦੇ ਕੋਲ ਹੈਗੀ ਆ ਜੀਨ ਦੀ, ਇਹਦੇ ਨਾਲ ਇੱਕ ਆਹ ਵਾਲੀ ਲੋਅਰ ਲੈਤੀ ਆ। ਇਹ ਕੁੜਤਾ ਦਿੱਤਾ ਹੈਗਾ 650 ਦਾ, ਤੇ ਆਹ ਪੈਂਟ ਆਹ ਲੋਅਰ ਦਿੱਤੀ ਹੈਗੀ 1000 ਦੀ। ਇਸ ਤਰ੍ਹਾਂ ਦੀ ਪੈਂਟਾਂ ਵਾਲੀ, ਜੇਬਾਂ ਵਾਲੀ, ਤੇ ਦਿੱਤੀ ਹੈ 1000 ਦੀ।
ਆ ਹੈਗੀ ਹੈ ਜਿਹੜੀ ਸ਼ਰਟ, ਲੋਅਰ ਨਾਲ ਹੀ ਹੈਗੀ। ਇਹ ਪਤਾ ਨਹੀਂ 400 ਦੀ ਦਿੱਤੀ ਹੈ ਨਾ,
350।
350 ਰੁਪਏ ਦੀ ਹੈਗੀ। ਤੇ ਦੋ ਸੂਟ ਲਿਆਂਦੇ ਨੇ, ਦੋ ਦੋ ਸਮਿਆ ਲਏ ਇਹਨਾਂ ਨੇ, ਇੱਕ ਇੱਕ ਸਮਿਆਉਣ ਵਾਲਾ ਪਿਆ, ਇੱਕ ਇੱਕ ਸਿਲਾਈ ਕਰਕੇ ਪਾ ਲਿਆ। ਚਲੋ ਬਸ ਹੁਣ ਇਹਨਾਂ ਦੀ ਗਰਮੀ ਲੰਘ ਜੂ। ਹੁਣ ਮੂਹਰੇ ਆਉਣਗੇ ਸਾਨੂੰ ਜੀ ਦੋ ਤਿੰਨ ਵਿਆਹ। ਹੁਣ ਵਿਆਹਾਂ ਵੇਲੇ ਤਾਂ ਫਿਰ ਮਹਿੰਗਾ ਕੱਪੜਾ ਲੀੜਾ ਹੀ ਪਾਉਣਾ ਲੈਣਾ ਪਊਗਾ। ਇੰਨਾ ਕੁ ਤਾਂ ਬਿਨਾਂ ਬੱਚਿਆਂ ਦੇ ਸਰਦਾ ਵੀ ਨਹੀਂ ਹੈਗਾ, ਹਨਾ, ਕਿਉਂਕਿ ਹੁਣ ਨਾ ਤਾਂ ਹਨਾ ਮਾੜਾ ਕੱਪੜਾ ਕੋਈ ਪਾਉਂਦਾ ਹੀ ਨਹੀਂ, ਕੋਈ ਵੀ ਨਹੀਂ ਪਾਉਂਦਾ ਮਾੜਾ ਕੱਪੜਾ, ਕੀ ਕਰੀਏ ਹਨਾ। ਜੇ ਮੈਂ ਕਿਹਾ ਸਾਈਜ਼ ਪਾ ਲੈਣੀ ਤਾਂ ਮੈਨੂੰ ਵੀ ਕਹਿੰਦੇ, "ਮੰਮੀ, ਤੂੰ ਕੱਪੜੇ ਨਹੀਂ ਹੋਰ ਪਾ ਸਕਦੀ?" ਆ ਲਿਆਈ ਸੁਖਮਨ ਚੁੰਨੀ ਸਕੂਟਰੀ ਤੇ ਜਾਣ ਨੂੰ। ਚੁੰਨੀ ਤਾਂ ਬਥੇਰੀ ਪਈ ਤੀ, ਇਹਨੂੰ ਸੋਹਣੀ ਲੱਗੀ ਟੰਗੀ। ਤੇ ਕਹਿੰਦੀ, "ਮੰਮਾ, ਮੈਂ ਚੁੰਨੀ ਲੈਣੀ ਆ, ਮੈਨੂੰ ਸੋਹਣੀ ਲੱਗਦੀ ਹੈਗੀ, ਖੁੱਲ੍ਹੀ ਡੁੱਲੀ ਹੈਗੀ, ਵਧੀਆ।" ਇਸ ਤਰ੍ਹਾਂ ਬਿੰਦੀਆਂ ਵਾਲੀ ਹੈ। ਤੇ ਇਹ ਹੈਗੀ ਹੈ ਜੀ ਸੁਖਮਨ ਦੀ ਚੁੰਨੀ। ਆਏਂ ਸਾਡਾ ਕੋਈ ਵੰਡਿਆ ਵੀ ਨਹੀਂ ਹੈਗਾ। ਕਦੇ ਸੁਖਮਨ, ਜਿਹੜੀ ਸੁਖਮਨ ਨੇ ਲੈ ਲਈ, ਕਦੇ ਗੁਰਮਨ ਨੇ ਲੈ ਲਈ, ਕਦੇ ਮੈਂ ਲੈ ਲਈ, ਕਦੇ ਮੈਂ ਬੀਬੀ ਵਾਲੀ ਲੈ ਲਈ। ਐਂ ਸਾਡਾ ਕੋਈ ਵੰਡਿਆ ਵੀ ਨਹੀਂ ਹੈਗਾ। ਜਿਹਨੂੰ ਵਧੀਆ ਜਿਹੀ ਲੱਗਦੀ ਉਹੀ ਲੈ ਲੈਂਦਾ ਬਦਲ ਬਦਲ ਕੇ। ਅੱਜ ਮੈਂ ਕੁਛ ਨਹੀਂ ਲਿਆਈ, ਨਾ ਚੁੰਨੀ ਨਾ ਕੁਛ ਹੋਰ। ਜਿਹੜਾ ਮੇਚ ਵਾਲਾ ਕੱਪੜਾ ਸੀ ਇਹਦੇ ਵਾਲਾ।
ਆਹ ਦੀ ਲੱਗ।
ਨਹੀਂ, ਇਹ ਨਹੀਂ, ਹਟ ਜੇ ਤੇ ਵਾਧੂ ਆ। ਉਹ ਮੈਂ ਉਹ ਸੋਫਾ ਸਮਾਰ ਕੇ ਢੱਕ ਤਾ, ਮੈਂ ਕਿਹਾ ਮੋਰੀ ਵਿੱਚ ਦੀ ਗਰਦ ਗੁਰਦ ਲੁਕੂ। ਵੱਡਾ ਸੀ ਨਾ, ਉਹ ਸਾਰਾ ਲੁਕ ਗਿਆ। ਤੇ ਲੈ ਸੁਖਮਨ ਚੁੰਨੀ। ਆਹ ਹੈਗੀ ਜੀ ਗੁਰਮਨ ਜੋਤ ਦੀ ਚੁੰਨੀ। ਹੋਰ ਬਸ ਅਸੀਂ ਹੋਰ ਕਿਸੇ ਨੂੰ ਕੁਛ ਨਹੀਂ ਲਿਆਤਾ। ਤੇ ਆਹ ਗੁਰਮਨ ਦੀ ਚੁੰਨੀ ਹੈ। ਗੁਰਮਨ ਦੀ ਆਹ ਕਲਰ ਪਸੰਦ ਆ ਗਿਆ, ਦੋ ਚੱਕੀਆਂ ਸੀ ਉੱਥੋਂ ਅਸੀਂ ਨੇ।
ਨਹੀਂ, ਆਹ ਤਾਂ ਮੈਂ ਵੀ ਲੈ ਲੂੰ।
ਲੈ ਲਈ।
ਸਦਾ ਹੀ।
ਇਹ ਤੇ ਕਿਹੜਾ ਨੰਬਰ ਲੱਗਿਆ ਹੋਇਆ ਵੀ ਗੁਰਮਨ ਨੇ ਹੀ ਲੈਣੀ ਆ ਜਾਂ ਸੁਖਮਨ ਨੇ ਹੀ ਲੈਣੀ ਆ।
ਦੋ ਦਿਨ ਧੁੱਪੇ ਪਾ ਕੇ ਵਧੀਆ ਹੋ ਜੂ।
ਧੁੱਪੇ ਪਾ ਪਹਿਲਾਂ ਤਾਂ।
ਹੋਰ ਸੁੱਕੀ ਹੋ ਜੂ।
ਧੁੱਪੇ ਪਾਓ ਭਾਈ ਪਹਿਲਾਂ ਤਾਂ। ਇਸ ਤਰ੍ਹਾਂ ਦੇ ਕੰਮ ਧੰਦੇ ਹੁੰਦੇ ਨੇਗੇ ਆਪਣੇ। ਤੇ ਹੁਣ ਆਪਾਂ ਦਿਖਾਉਣੇ ਗੁਰਮਨ ਜੋਤ ਦੇ ਕੱਪੜੇ। ਇੱਕੋ ਜਿੱਕੋ ਜਿਹੇ ਆਉਂਦੇ ਨੇ ਇਹਨਾਂ ਦੇ ਕੱਪੜੇ, ਕਲਰ ਦਾ ਕੋਈ ਫਰਕ, ਕਲਰ ਦੀ ਫਰਕ ਹੁੰਦਾ ਹੈਗਾ। ਆਹ ਜਿਹੜੀ ਲੋਅਰ ਹੈ, ਬਸ ਉਹਦੀ ਗਾਖੀ ਜਿਹੀ ਹੈਗੀ ਤੇ ਇਹਦੀ ਹੈਗੀ ਕਾਲੀ। ਰੇਟ ਓਨਾ ਹੀ ਹੈ, 1000 ਰੁਪਏ ਇਹਦੀ ਲੋਅਰ ਦਾ ਹੈਗਾ। 350 ਦੀ ਆਹ ਸ਼ਰਟ ਆਈ ਹੈਗੀ।
ਪੁੱਠੀ ਆ।
ਤੇ ਇਹਦੇ ਨਾਲ ਇਹਦੇ ਕੋਲ ਜੀਨ ਦੀ ਪੈਂਟ ਪਈ ਸੀ, ਆਹ ਕੁੜਤਾ 650 ਦਾ।
ਥੋੜਾ ਜਿਹਾ ਕੁੜਤਾ ਸਾਨੂੰ ਆ ਟਾਈਟ ਲੱਗਦਾ ਹਨਾ, ਜੇ ਬਦਲ ਜਾਇਆ ਗਿਆ ਤਾਂ ਆਪਾਂ ਬਦਲ ਵੀ ਲਿਆਵਾਂਗੇ। ਉਹ ਤਾਂ ਵਿਚਾਰੇ ਕੀ ਕਹਿੰਦੇ ਨੇ ਭਾਈ, ਬਦਲ ਵੀ ਲੈਣਗੇ। ਤੇ ਆਹ ਕੁੜਤਾ ਥੋੜਾ ਟਾਈਟ ਲੱਗਦਾ, ਦੇਖਾਂਗੇ ਬਦਲ ਲਿਆਵਾਂਗੇ। ਤੇ ਇਹ ਹੈਗੀ ਹੈ ਜੀ ਇੰਨੀ ਕੁ ਸਾਡੀ ਸ਼ੌਪਿੰਗ। ਸਬਜ਼ੀ ਮੈਂ ਬਣਾਇਆ ਹੀ, ਫਿਰ ਵਿੱਚ ਦੀ ਸਬਜ਼ੀ ਬਣਾਈ, ਵਿੱਚ ਦੀ ਭਾਈਆਂ ਕੋਲੇ ਆਈ ਹਨਾ। ਦੋ ਵਾਰੀ ਉਹਨਾਂ ਨੂੰ ਵਿਚਾਰਿਆਂ ਨੂੰ ਚਾਹ ਬਣਾ ਕੇ ਦਿੱਤੀ, ਦੋ ਤਿੰਨ ਵਾਰੀ ਪਾਣੀ ਦਿੱਤਾ, 2 ਘੰਟੇ ਲੱਗ ਗਏ। 2 ਵਜੇ ਆਈ ਸੀ ਉਹ, 4 ਵਜੇ ਨੂੰ ਸਿਉਂ ਕੇ ਚੜਾ ਤੇ ਸੀ ਕੱਪੜੇ, ਕਿਉਂਕਿ ਫਿਰ ਮੋਟਰ ਵਾਲੀ ਮਸ਼ੀਨ ਤੇ ਤਾਂ ਕੀ ਲੱਗਦਾ ਹਨਾ। ਉਹ 1000 ਰੁਪਏ ਸਿਲਾਈ ਦਾ ਲੈ ਕੇ ਗਏ ਨੇ ਸੋਫਿਆਂ ਦੇ ਕੱਪੜਿਆਂ ਦਾ। ਇਹ ਆਪਣੇ ਢਿੱਡ ਖਾਤਰ ਫਿਰਦਾ ਹਨਾ ਹਾਲਾ ਵੀ। ਕਿੱਦੇ ਦੀ ਘੋਲ ਹੋਈ ਪਈ ਸੀ ਸਾਨੂੰ, ਗਰਦ ਨਾਲ ਸਮਾਂ ਉਹ ਖਰਾਬ ਹੋਈ ਜਾਂਦੀ ਤੇ ਗੱਦੀਆਂ ਗੁੱਦੀਆਂ ਇਹਨਾਂ ਦੀ ਹੁਣ ਚੱਲ ਨਿਸਾ ਹੋ ਗਿਆ ਹਨਾ। 2 ਸਾਲ ਹੋ ਗਏ ਲਿਆਂਦਿਆਂ ਨੂੰ, ਹਾਂ ਅੱਜ ਚੜਾਉਣੇ ਆ, ਹੁਣ ਸਵੇਰ ਚੜਾਉਣੇ ਆ। ਆਹ ਹੈਗੀ ਆਪਣੀ ਪੈਂਟ। ਚਲੋ ਜੀ, ਹੁਣ ਆਪਾਂ ਕਰ ਦਿਆਂਗੇ ਕੰਮ ਤੇ ਮੈਂ ਇਹਨਾਂ ਨਾਲ ਕੱਪੜੇ ਸਮਾ ਦਾਂ, ਫਿਰ ਮਿਲਦੇ। ਲੋ ਜੀ, ਆਪਾਂ ਨੂੰ ਉਰੇ ਬੈਠਿਆਂ ਨੂੰ ਹੋ ਗਿਆ ਬਹੁਤ ਟਾਈਮ ਤੇ ਆਪਣਾ ਮੱਝਾਂ ਦਾ 5 ਵੱਜ ਗਏ ਨੇ, ਮੱਝਾਂ ਦਾ ਟਾਈਮ ਹੋ ਗਿਆ। ਤੇ ਲੈ ਆਪਾਂ ਸਿੱਟਦੇ ਹਾਂ ਗੋਹਾ, ਨਾਲੇ ਕੱਢਦੇ ਹਾਂ ਧਾਰ ਤੇ ਨੇ ਪਿਆਉਣੇ ਉਹਨਾਂ ਨੂੰ ਪਾਣੀ। ਕੇਰਾਂ ਤਾਂ ਮੈਂ ਵੈਸੇ 3:30 ਵਜੇ ਪਿਆ ਦਿੱਤਾ ਸੀ ਪਾਣੀ, ਹੁਣ ਕਿਉਂਕਿ ਗਰਮੀ ਕਰਕੇ ਨਾ ਕਈ ਵਾਰੀ ਮੱਝਾਂ ਨੂੰ ਪਾਣੀ ਪਿਆਉਣਾ ਪੈਂਦਾ। ਜਦੋਂ ਆਪਾਂ ਆਪ ਕਈ ਵਾਰੀ ਪਾਣੀ ਪੀਂਦੇ ਹਾਂ ਤਾਂ ਮੱਝਾਂ ਨੂੰ ਵੀ ਕਈ ਵਾਰੀ ਪਾਣੀ ਪਿਆਉਣਾ ਪੈਂਦਾ ਗਾ। ਤੇ ਬਾਕੀ ਹਨਾ ਜੇ ਪਾਣੀ ਪੀਣਗੇ ਦੁੱਧ ਗਰਮੀ 'ਚ ਤਾਂ ਤਾਂ ਹੀ ਦੇਣਗੀਆਂ। ਤੇ ਹੁਣ ਮੈਂ ਦੇਖਦੀ ਹਾਂ ਵੀ ਸਾਡੇ ਡਲੀ ਵਾਲਾ ਨੂਣ ਤਾਂ ਹੈ ਨਹੀਂਗਾ। ਤੇ ਨਾ ਸਾਡਾ ਸਾਲ ਹੋ ਗਿਆ, ਸਾਨੂੰ ਇੰਨੀ ਘੋਲ ਹੋਈ ਪਈ ਆ, ਆਉਂਦੇ ਵੀ ਨੇ ਭਾਈ ਡਲੇ ਵਾਲੇ ਨੂਣ ਵਾਲੇ, ਰੇੜੇ ਵਾਲੇ, ਬਸ ਉਰੋਂ ਕੋਈ ਨਾ ਕੋਈ ਕੰਮ 'ਚ ਹੱਥ ਹੁੰਦਾ ਗਾ, ਚਲ ਐਂ ਹੁੰਦਾ ਫੇਰ ਲੈ ਲਾਂਗੇ, ਚਲ ਐਂ ਹੁੰਦਾ ਫੇਰ ਲੈ ਲਾਂਗੇ, ਹਨਾ ਘੋਲ ਹੋਈ ਪਈ ਹੈਗੀ। ਹੁਣ ਦੇਖਦੀ ਹਾਂ ਮੈਂ, ਨਹੀਂ ਤਾਂ ਮੈਂ ਡੱਬੇ ਦੇ ਵਿੱਚ ਬਾਥਰੂਮ 'ਚ ਸਰਫ ਨਹੀਂ ਹੈਗਾ, ਨਹੀਂ ਡੱਬਾ ਇੱਕ ਨਾ ਕੱਢ ਕੇ ਵਿਹਲਾ ਕਰਕੇ ਨੂਣ ਭਰ ਕੇ ਲਿਜਾਂਦੀ ਹਾਂ। ਨੂਣ ਵਾਲਾ ਪਾਣੀ ਇੱਕ ਟਾਈਮ ਆਪਾਂ ਮੱਝਾਂ ਨੂੰ ਥੋੜਾ ਜਿਹਾ ਨੂਣ ਪਾ ਕੇ ਪਾਣੀ ਪਿਆ ਦਿਆ ਕਰਾਂਗੇ। ਕੁਛ ਮਿੱਠਾ ਸੋਡਾ ਮੰਗਾਇਆ, ਕਿਉਂਕਿ ਇੱਕ ਚਮਚਾ ਕੁ ਮਿੱਠਾ ਸੋਡਾ ਦਾ ਖੇਲ 'ਚ ਹੀ ਪਾ ਲਿਆ ਕਰਾਂਗੇ। ਆਪਣੇ ਖੇਲ ਛੋਟੀ ਆ, ਇਹ ਜਿਹੇ ਵੇਲੇ ਸ਼ੈੱਡ 'ਚ ਖੇਲ ਆ ਜਿਹੜੀ ਉਹ 'ਚ ਪਾਣੀ ਪਿਆਉਣੇ ਆ, ਅੱਧਾ ਕੁ ਚਮਚਾ ਸੋਡੇ ਦਾ ਪਾ ਲਿਆ ਕਰਾਂਗੇ, ਇੱਕ ਮੁੱਠੀ ਨੂਣ ਦੀ ਪਾ ਲਿਆ ਕਰਾਂਗੇ ਖੇਲ 'ਚ, ਤੇ ਇਹੋ ਜਿਹੇ ਵੇਲੇ ਨੂਣ ਨਾਲ ਪਾਣੀ ਪਿਆਇਆ ਕਰਾਂਗੇ। ਕਿਉਂਕਿ ਫਿਰ ਮੱਝਾਂ ਨੂੰ ਨਾ ਤੇਹ ਵੱਧ ਲੱਗਦੀ ਆ, ਜਦੋਂ ਆਪਾਂ ਦਾਣਾ ਪਾਉਣੇ ਆ ਮੱਝਾਂ ਨੂੰ, ਅਚਾਰ ਪਾਉਣੇ ਆ, ਖੁੱਲ੍ਹ ਕੇ ਪਾਣੀ ਪੀਣ ਨਾ ਫਿਰ ਵਧੀਆ ਰਹਿੰਦਾ ਪਸ਼ੂ ਤੇ ਘਾਟ ਨਹੀਂ ਪੈਂਦੀ ਪਾਣੀ ਦੀ। ਤੇ ਆਪਾਂ ਨੂੰ ਵੀ ਬਸ ਜਿਵੇਂ ਡਾਕਟਰ ਕਹਿ ਦਿੰਦੇ ਨੇ ਪਾਣੀ ਵੱਧ ਪੀਓ, ਤੇ ਮੱਝਾਂ ਵਾਲੇ ਡਾਕਟਰ ਵੀ ਐਂ ਕਹਿ ਦਿੰਦੇ ਨੇ ਕਈ ਵਾਰੀ ਪਾਣੀ ਪਿਆਓ ਮੱਝ ਨੂੰ ਹਨਾ, ਤੇ ਘਾਟ ਹੋ ਜਾਂਦੀ ਹੈ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. Video ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਮੈਂ ਭੈਣਾਂ ਨੂੰ ਕਹਿਣਾ ਚਾਹੁੰਦੀ ਹਾਂ, ਜਿਹੜੀਆਂ ਭੈਣਾਂ ਕਹਿੰਦੀਆਂ ਨੇ ਸਾਡੇ ਬੱਚੇ ਦਾ ਜਨਮ ਦਿਨ ਹੈ, ਪਲੀਜ਼ ਮੈਨੂੰ 2 ਦਿਨ ਪਹਿਲਾਂ ਦੱਸ ਦਿਆ ਕਰੋ, ਕਿਉਂਕਿ ਫਿਰ ਮੈਨੂੰ ਐ ਹੁੰਦਾ ਵੀ ਪਤਾ ਨਹੀਂ ਅੱਜ ਜਨਮ ਦਿਨ ਆ, ਪਤਾ ਨਹੀਂ ਕੱਲ੍ਹ ਨੂੰ ਜਨਮ ਦਿਨ ਆ ਬੱਚੇ ਦਾ, ਹਨਾ। ਤੇ ਫਿਰ ਮੈਨੂੰ ਸੌਖਾ ਜਿਹਾ ਹੋ ਜਾਂਦਾ ਥੋੜਾ ਜਿਹਾ ਨਾ ਬੋਲਣਾ। ਤੇ ਬਾਕੀ ਤੁਸੀਂ ਦੱਸਿਓ ਵੀ ਆਪਾਂ ਜਿਹੜੀ ਸ਼ਾਪਿੰਗ ਕਰਕੇ ਆਏ, ਆਪਾਂ ਨੂੰ ਮਹਿੰਗੀ ਤਾਂ ਨਹੀਂ ਲਾਈ, ਬਾਕੀ ਕੱਪੜੇ 'ਚ ਓਲਾ ਵਾਲਾ, ਬਾਕੀ ਹਨਾ ਕੱਪੜੇ 'ਚ ਓਲਾ ਵੀ ਹੈ, ਬਾਕੀ ਕੱਪੜਾ ਚੰਗਾ ਮਾੜਾ ਵੀ ਹੁੰਦਾ ਹਨਾ, ਕਈ ਤਰ੍ਹਾਂ ਦਾ ਕੱਪੜਾ ਹੁੰਦਾ ਗਾ। ਤੇ ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।